ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ bollywood ਅਖਬਾਰ ਦੇ ਵਿੱਚ, ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਜੀ ਖਾਨ ਤੋਂ। ਹਾਲ ਹੀ ਦੇ ਵਿੱਚ ਜੀ ਖਾਨ ਦੀ ਫਿਲਮ ਜ਼ੋਂਬੀਲੈਂਡ ਰਿਲੀਜ਼ ਹੋਈ ਹੈ। ਹਾਲਾਂਕਿ ਇਸ ਫਿਲਮ ਨੂੰ ਢੇਰ ਸਾਰਾ ਪਿਆਰ ਦਿੱਤਾ ਜਾ ਰਿਹਾ ਹੈ, ਪਰ ਇਸੇ ਦੇ ਵਿਚਕਾਰ ਇਨ ਪ੍ਰੋਮੋਸ਼ਨਸ ਦੇ ਦੌਰਾਨ ਜੀ ਖਾਨ ਨੇ Sonam ਬਾਜਵਾ ਦਾ ਕਾਫੀ ਜ਼ਿਕਰ ਕੀਤਾ ਹੈ ਕਿ ਉਹ ਕਿੰਨਾ Sonam ਬਾਜਵਾ ਨੂੰ ਚਾਹੁੰਦੇ ਨੇ ਤੇ ਇਸ ਚੀਜ਼ ਦੀ ਚਾਹ ਰੱਖਦੇ ਨੇ ਕਿ ਉਹ ਉਸ ਦੇ ਨਾਲ ਫਿਲਮ ਕਰਨ ਜਾਂ ਫਿਰ ਗੀਤ ਕਰਨ। ਪਰ ਇਸੇ ਦੇ ਵਿਚਕਾਰ Sonam ਬਾਜਵਾ ਨੇ ਜੀ ਖਾਨ ਨੂੰ ਵੱਡੀ ਖੁਸ਼ਖਬਰੀ ਦੇ ਦਿੱਤੀ ਹੈ। ਜੀ ਬਿਲਕੁਲ, Sonam ਬਾਜਵਾ ਦੇ ਵੱਲੋਂ ਜੀ ਖਾਨ ਦੀ ਇਸ ਫਿਲਮ ਨੂੰ ਢੇਰ ਸਾਰੀ ਵਧਾਈ ਦਿੱਤੀ ਗਈ ਹੈ। ਹਾਲ ਹੀ ਦੇ ਵਿੱਚ ਪੰਜਾਬੀ ਗਾਇਕ ਤੇ ਅਦਾਕਾਰ ਐਮੀ ਵਿਰਕ ਦੇ ਵੱਲੋਂ ਆਪਣੀ ਸਟੋਰੀ ਤੇ Sonam ਬਾਜਵਾ ਦੇ ਨਾਲ ਇੱਕ ਸਟੋਰੀ ਸਾਂਝੀ ਕੀਤੀ ਗਈ ਹੈ, ਵੀਡੀਓ ਬਣਾਈ ਗਈ ਹੈ, ਜਿਸ ਦੇ ਵਿੱਚ ਐਮੀ ਵਿਰਕ ਜੀ ਖਾਨ ਨੂੰ ਸਰਪ੍ਰਾਈਜ਼ ਦਿੰਦੇ ਹੋਏ Sonam ਬਾਜਵਾ ਨੂੰ ਆਪਣੀ ਇਸ ਵੀਡੀਓ ਦੇ ਵਿੱਚ ਬੁਲਾ ਲੈਂਦੇ ਨੇ। ਤਾਂ ਦੇਖੋ ਕਿਸ ਤਰ੍ਹਾਂ ਦੇ ਨਾਲ ਐਮੀ ਵਿਰਕ ਅਤੇ Sonam ਬਾਜਵਾ ਦੋਵੇਂ ਜਣੇ ਇਕੱਠੇ ਰਲ ਕੇ ਨਾ ਸਿਰਫ ਜੀ ਖਾਨ ਨੂੰ ਬਲਕਿ ਜ਼ੋਂਬੀਲੈਂਡ ਦੀ ਪੂਰੀ ਸਟਾਰ ਕਾਸਟ ਨੂੰ ਵਧਾਈਆਂ ਦਿੰਦੇ ਹੋਏ ਨਜ਼ਰ ਆਉਂਦੇ ਨੇ। ਹਾਲਾਂਕਿ Sonam ਬਾਜਵਾ ਕਿਸ ਤਰ੍ਹਾਂ ਦੇ ਨਾਲ ਖੁਸ਼ ਹੋ ਕੇ ਜੀ ਖਾਨ ਨੂੰ ਵਧਾਈ ਦਿੰਦੀ ਹੈ, ਇਹ ਵੀਡੀਓ ਸਾਫ਼ ਤੌਰ ਤੇ ਦੱਸਦੀ ਹੈ। ਸੋ ਆਓ ਦੇਖਦੇ ਹਾਂ ਖੂਬਸੂਰਤ ਵੀਡੀਓ।
ਓ ਪਿੰਡ ਪਿਆ ਸਾਰਾ ਜ਼ੋਂਬੀ ਲੈਂਡ ਬਣਿਆ, ਤੂੰ ਆਖਦੀ ਏਂ ਜੱਟਾ ਪਿੰਡ ਗੇੜਾ ਮਾਰ ਜਾ। ਹਾਏ ਹਾਏ, ਸਾਡੇ ਦੋਸਤਾਂ ਦੀ ਫਿਲਮ ਆਈ ਹੈ ਜੀ, ਬਿੰਨੂ ਭਾਜੀ ਤੇ ਜੀ ਖਾਨ ਦੀ ਜ਼ੋਂਬੀ ਲੈਂਡ। ਸੋ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਸਿਨੇਮਿਆਂ ਤੇ ਜਾ ਕੇ ਵਿੱਚ ਜਰੂਰ ਦੇਖੋ ਜੀ madam.
All the best, guys, and kill it.
ਓ ਜਿੰਦਾਬਾਦ। God bless you guys, thank you so much.
ਜਿੱਥੇ ਇੱਕ ਪਾਸੇ Sonam ਬਾਜਵਾ ਫਿਲਹਾਲ bollywood ਫਿਲਮਾਂ ਦੇ ਵਿੱਚ ਰੁੱਝੀ ਹੋਈ ਹੈ, ਹਾਲ ਹੀ ਦੇ ਵਿੱਚ ਉਹਨਾਂ ਦੀ ਫਿਲਮ ਹਾਊਸਫੁੱਲ 5 ਰਿਲੀਜ਼ ਹੋਈ, ਢੇਰ ਸਾਰਾ ਪਿਆਰ ਮਿਲਿਆ, ਪਰ ਇਸੇ ਦੇ ਵਿਚਕਾਰ ਉਹਨਾਂ ਨੇ ਆਪਣੀ ਅਗਲੀ ਫਿਲਮ ਬਾਗੀ 4 ਦੀ ਸ਼ੂਟਿੰਗ ਸ਼ੁਰੂ ਕਰ ਦਿੱਤੀ ਸੀ। ਪਰ ਹੁਣ ਦੁਬਾਰਾ ਜਿਹੜੀ ਹੈ Sonam ਬਾਜਵਾ ਪੰਜਾਬੀ ਫਿਲਮਾਂ ਦੇ ਵਿੱਚ ਵਾਪਸੀ ਕਰ ਰਹੀ ਹੈ। ਜੇ ਦੱਸ ਦਈਏ, ਹਾਲ ਹੀ ਦੇ ਵਿੱਚ Sonam ਬਾਜਵਾ ਨੇ ਵੀ ਆਪਣੇ ਸੋਸ਼ਲ ਮੀਡੀਆ ਤੇ ਇੱਕ ਸਟੋਰੀ ਸਾਂਝੀ ਕੀਤੀ ਸੀ, ਜਿਸ ਦੇ ਵਿੱਚ Sonam ਬਾਜਵਾ ਵੈਨਿਟੀ ਦੇ ਵਿੱਚ ਦਿਖਾਈ ਦੇ ਰਹੀ ਹੈ, ਆਪਣੇ ਸ਼ੂਟ ਲਈ ਰੈਡੀ ਹੋਣ ਦੇ ਲਈ, ਆਪਣੇ ਟੇਕ ਦੇਣ ਲਈ ਰੈਡੀ ਦਿਖਾਈ ਦੇ ਰਹੀ ਹੈ। ਤੇ ਇਸੇ ਦੇ ਵਿਚਕਾਰ Sonam ਬਾਜਵਾ ਨੇ ਜਾਣਕਾਰੀ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ ਕਿ ਦੁਬਾਰਾ ਪੰਜਾਬੀ ਫਿਲਮਾਂ ਦੇ ਵਿੱਚ ਵਾਪਸੀ ਕਰ ਰਹੀ ਹੈ ਤੇ ਇਸ ਦੇ ਨਾਲ ਹੀ ਪੰਜਾਬੀ ਫਿਲਮ ਦੀ ਉਹ ਅੱਜ ਸ਼ੂਟ ਤੇ ਨਜ਼ਰ ਆ ਰਹੀ ਹੈ। ਹਾਲਾਂਕਿ ਕੈਪਸ਼ਨ ਜਿਹੜਾ ਇਸ ਵੀਡੀਓ ਨੂੰ ਦਿੱਤਾ ਗਿਆ, ਇਸ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ Sonam ਬਾਜਵਾ ਜਿਹੜੀ ਹੈ ਉਹ ਪੰਜਾਬੀ ਫਿਲਮ ਦੀ ਸ਼ੂਟ ਕਰ ਰਹੀ ਹੈ। ਸੋ ਫਿਲਹਾਲ ਕੋਈ ਜ਼ਿਆਦਾ ਜਾਣਕਾਰੀ ਸਾਹਮਣੇ ਨਹੀਂ ਆਈ ਕਿ Sonam ਬਾਜਵਾ ਆਖਿਰਕਾਰ ਕਿਸ ਫਿਲਮ ਦਾ ਸ਼ੂਟ ਦੇ ਲਈ ਰੈਡੀ ਹੋ ਰਹੀ ਹੈ ਤੇ ਕਿਹੜੀ ਫਿਲਮ Sonam ਬਾਜਵਾ ਦੀ ਪੰਜਾਬੀ ਦੇ ਵਿੱਚ ਆਉਣ ਵਾਲੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ bollywood ਫਿਲਮਾਂ ਦੇ ਵਿੱਚ Sonam ਬਾਜਵਾ ਨੇ ਐਂਟਰੀ ਮਾਰੀ ਸੀ, ਹਰ ਕੋਈ ਇਹ ਜ਼ਰੂਰ ਕਹਿ ਰਿਹਾ ਸੀਗਾ ਕਿ ਹੋ ਸਕਦਾ ਹੈ ਕਿ ਹੁਣ ਬਾਕੀ ਐਕਟ੍ਰੈਸਸ ਵਾਂਗ Sonam ਬਾਜਵਾ ਵੀ ਪੰਜਾਬੀ ਇੰਡਸਟਰੀ ਦੇ ਵਿੱਚ ਵਾਪਸੀ ਨਾ ਕਰੇ। ਪਰ ਇਹ ਖੁਸ਼ਖਬਰੀ ਸਾਰਿਆਂ ਨੇ Sonam ਬਾਜਵਾ ਨੂੰ ਦਿੱਤੀ ਹੈ ਕਿ ਪੰਜਾਬੀਅਤ ਦੇ ਨਾਲ ਉਸ ਦਾ ਹਮੇਸ਼ਾ ਤੋਂ ਪਿਆਰ ਰਿਹਾ ਹੈ ਤੇ ਇੱਕ ਵਾਰ ਫਿਰ ਤੋਂ ਪੰਜਾਬੀ ਨਵੀਂ ਫਿਲਮ ਲੈ ਕੇ ਸਾਰਿਆਂ ਦੇ ਲਈ ਜ਼ਰੂਰ ਆ ਰਹੀ ਹੈ। ਸੋ ਦੇਖਣਾ ਇਹ ਹੋਵੇਗਾ ਕਿ ਆਖਿਰਕਾਰ ਕਿਹੜੀ ਫਿਲਮ ਹੈ ਜਿਸ ਦੇ ਵਿੱਚ Sonam ਬਾਜਵਾ ਸਾਨੂੰ ਨਜ਼ਰ ਆਵੇਗੀ।
ਗੱਲ ਕਰਦੇ ਹੁਣ ਪ੍ਰੀਤ ਹਰਪਾਲ ਦੀ। ਪ੍ਰੀਤ ਹਰਪਾਲ ਫਿਲਹਾਲ ਆਪਣੇ ਇੰਡੀਆ ਟੂਰ ਤੇ ਨੇ ਤੇ ਇਸੇ ਦੇ ਵਿਚਕਾਰ ਪ੍ਰੀਤ ਹਰਪਾਲ ਫਿਲਹਾਲ ਗੋਪਾਲ ਸਵੀਟਸ ਦੇ ਛੋਲੇ ਭਟੂਰੇ ਖਾਂਦੇ ਹੋਏ ਨਜ਼ਰ ਆ ਰਹੇ ਨੇ। ਇਹ ਜਾਣਕਾਰੀ ਉਹਨਾਂ ਨੇ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਉਹ ਇੰਡੀਆ ਦੇ ਵਿੱਚ ਆ ਕੇ ਸਭ ਤੋਂ ਪਹਿਲੀ ਪ੍ਰਾਇੋਰਟੀ ਦਿੰਦੇ ਨੇ। ਹਾਲਾਂਕਿ ਇਸ ਦੌਰਾਨ ਉਹਨਾਂ ਨੇ ਇਹ ਵੀ ਦੱਸਿਆ ਕਿ ਫਿਲਹਾਲ ਉਹਨਾਂ ਦਾ ਕੋਲੇਸਟ੍ਰੋਲ ਵਧਿਆ ਹੋਇਆ ਹੈ, ਇਸ ਕਾਰਨ ਉਹ ਛੋਲੇ ਭਟੂਰੇ ਤਾਂ ਨਹੀਂ ਖਾ ਸਕਦੇ, ਪਰ ਉਹ ਸਾਊਥ indian ਜ਼ਰੂਰ ਇੱਥੇ ਦਾ ਟਰਾਈ ਕਰਨਗੇ। ਹਾਲਾਂਕਿ ਡੋਸੇ ਦੀ ਗੱਲ ਉਹਨਾਂ ਨੇ ਗੱਲ ਕੀਤੀ ਹੈ ਕਿ ਉਹ ਡੋਸਾ ਟਰਾਈ ਕਰਨਗੇ, ਪਰ ਛੋਲੇ ਭਟੂਰੇ ਜਿਹੜੇ ਨੇ ਉਹਨਾਂ ਦੇ ਸਾਥੀ ਟਰਾਈ ਕਰਨਗੇ। ਸੋ ਇਹ ਜਾਣਕਾਰੀ ਜਿਹੜੀ ਹੈ ਪ੍ਰੀਤ ਹਰਪਾਲ ਦੇ ਵੱਲੋਂ ਇੱਕ ਖੂਬਸੂਰਤ ਵੀਡੀਓ ਬਣਾ ਕੇ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ ਤੇ ਇਹ ਦੱਸਿਆ ਹੈ ਕਿ ਉਹ ਫਿਲਹਾਲ ਇੰਡੀਆ ਦੇ ਵਿੱਚ ਇੱਥੇ ਦੇ ਵੱਖ-ਵੱਖ ਪਕਵਾਨਾਂ ਦਾ ਆਨੰਦ ਮਾਣਦੇ ਹੋਏ ਨਜ਼ਰ ਆ ਰਹੇ ਨੇ।
ਇੰਡੀਆ 'ਚ ਆਈਏ ਤੇ ਇੰਡੀਆ ਦੇ ਫੂਡ ਦਾ ਮਜ਼ਾ ਨਾ ਲਈਏ, ਕਿਵੇਂ ਹੋ ਸਕਦਾ? ਸੋ ਅੱਜ ਬੈਠੇ ਹਾਂ ਆਪਾਂ ਗੋਪਾਲਸ ਦੇ। ਇਹਨਾਂ ਦੇ ਛੋਲੇ ਭਟੂਰੇ ਬਹੁਤ ਘੈਂਟ ਨੇ, ਪਰ ਮੈਂ ਖਾਣੇ ਨਹੀਂ, ਮੇਰਾ ਕੋਲੈਸਟਰੋਲ ਵਧਿਆ ਆ। ਭਲਵਾਨ ਖਾਊਗਾ, ਖਾ ਲਾਂਗੇ ਜੀ। ਉਧਰ ਦੋ ਭਲਵਾਨ ਆਰਡਰ ਕਰ ਰਹੇ ਆ। ਆਪਾਂ ਤਾਂ ਫਿਰ ਡੋਸੇ ਡਾਸੇ ਵਾਲੇ ਆ। ਚਲੋ ਡੋਸਾ ਵੀ ਚੱਕਵਾਂ ਹੈ, ਪਰ ਇੰਨਾ ਵੀ ਕੀ ਸੋਚਣਾ, ਖਾ ਪੀ ਕੇ ਮਰੋ, ਮਰਨਾ ਤਾਂ।
ਪੰਜਾਬੀ ਗਾਇਕ ਕੰਠ ਕਲੇਰ ਦੇ ਲਈ ਜੁਲਾਈ ਤੇ ਅਗਸਤ ਦਾ ਮਹੀਨਾ ਬੇਹੱਦ ਖਾਸ ਹੋਣ ਵਾਲਾ ਹੈ, ਨਾ ਸਿਰਫ ਉਹਨਾਂ ਦੇ ਲਈ ਬਲਕਿ ਉਹਨਾਂ ਦੇ ਚਾਹਣ ਵਾਲਿਆਂ ਦੇ ਲਈ ਖਾਸ ਤੌਰ ਤੇ, ਕਿਉਂਕਿ ਉਹ USA tour ਕਰਨ ਜਾ ਰਹੇ ਨੇ। ਜੀ ਬਿਲਕੁਲ, USA ਦੇ ਵਿੱਚ ਕੰਠ ਕਲੇਰ ਆਪਣੀ ਗਾਇਕੀ ਦਾ ਜਿਹੜਾ ਹੈ ਇੱਕ ਵਾਰ ਫੇਰ ਤੋਂ ਝੰਡਾ ਬੁਲੰਦ ਕਰਨ ਜਾ ਰਹੇ ਨੇ। ਜਿੱਥੇ ਇੱਕ ਪਾਸੇ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਢੇਰ ਸਾਰੇ ਗੀਤ ਦਿੱਤੇ ਨੇ, ਅੱਜ ਵੀ ਉਹਨਾਂ ਦੇ ਗੀਤ ਬੇਸ਼ੱਕ ਉਹ ਕਾਫੀ ਸਮੇਂ ਪੁਰਾਣੇ ਦੇ ਨੇ, ਪਰ ਉਹਨਾਂ ਦੇ ਗੀਤਾਂ ਨੂੰ ਅੱਜ ਵੀ ਚੇਤਾ ਕੀਤਾ ਜਾਂਦਾ। ਜਦੋਂ ਉਹ ਗੀਤ ਵੱਜਦੇ ਨੇ ਹਰ ਕੋਈ ਕੰਠ ਕਲੇਰ ਨੂੰ ਜ਼ਰੂਰ ਯਾਦ ਕਰਦਾ। ਪਰ ਇਸੇ ਦੇ ਵਿਚਕਾਰ ਉਹ ਆਪਣੇ ਲਾਈਵ ਸ਼ੋਜ਼ ਅਤੇ ਕਨਸਰਟਸ ਕਰਕੇ ਆਪਣੇ ਚਾਹਵਾਨਾਂ ਨੂੰ ਖੁਸ਼ਖਬਰੀ ਜ਼ਰੂਰ ਦਿੰਦੇ ਹੋਏ ਨਜ਼ਰ ਆਉਂਦੇ ਨੇ। ਪਰ ਇਸੇ ਦੇ ਵਿਚਕਾਰ ਉਹਨਾਂ ਨੇ ਆਪਣੇ USA tour ਦਾ ਇੱਕ ਪੋਸਟਰ ਸਾਂਝਾ ਕੀਤਾ, ਜਿਸ ਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਜੁਲਾਈ ਤੇ ਅਗਸਤ ਨੂੰ ਆਪਣਾ USA tour ਜਿਹੜਾ ਹੈ ਉਹ ਜ਼ਰੂਰ ਕਰਨਗੇ।
ਨੈਣਾ ਰਾਹੀ, ਹੋ ਨੈਣਾ ਰਾਹੀ, ਹੋ ਮੇਰੇ ਦਿਲ ਵਿੱਚ ਵਸਿਆ ਤੇ ਲਾ ਗਿਆ ਰੋਗ ਅਵਲਾ, ਹੋ ਜ਼ਿੰਦਗੀ ਦੇ ਕਿਸ ਮੋੜ ਤੇ ਆ ਕੇ ਕਰ ਗਿਆ ਮੈਨੂੰ ਕੱਲਾ, ਉਹ ਕਰ ਗਿਆ ਮੈਨੂੰ ਝੱਲਾ, ਉਹ ਕਰ ਗਿਆ ਮੈਨੂੰ ਝੱਲਾ, ਉਹ ਛੱਡ ਗਿਆ ਮੈਨੂੰ ਕੱਲਾ। ਸੋਨੂ, ਉਹ ਛੱਡ ਗਿਆ ਤੈਨੂੰ ਕੱਲਾ। ਇੱਕ ਮੇਰਾ ਦਿਲ, ਇੱਕ ਮੇਰੇ ਨੈਣ, ਦੋਨੋਂ ਰਹਿਣ ਡੁੱਲਦੇ। ਓ ਇੱਕ ਮੇਰਾ ਦਿਲ, ਇੱਕ ਮੇਰੇ ਨੈਣ, ਦੋਨੋਂ ਇੱਕ ਤੇਰਾ ਪਿੰਡ, ਇੱਕ ਤੇਰਾ ਨਾਂ, ਇੱਕ ਤੇਰਾ ਪਿੰਡ।
ਤੇ ਗੱਲਬਾਤ ਕਰਦੇ ਹਾਂ ਰਣਜੀਤ ਬਾਵਾ ਦੀ। ਰਣਜੀਤ ਬਾਵਾ ਫਿਲਹਾਲ ਆਪਣੀ ਅਪਕਮਿੰਗ EP ਨੂੰ ਲੈ ਕੇ ਸੁਰਖੀਆਂ ਬਟੋਰਦੇ ਹੋਏ ਨਜ਼ਰ ਆ ਰਹੇ ਨੇ। ਜੀ ਬਿਲਕੁਲ, ਉਹਨਾਂ ਦੀ EP ਜਿਹੜੀ ਹੈ ਉਹ 20 ਜੂਨ ਨੂੰ ਰਿਲੀਜ਼ ਕਰ ਦਿੱਤੀ ਜਾਵੇਗੀ। EP ਦੇ ਚਾਰ ਗੀਤ ਨੇ, ਪ੍ਰਾਊਡ ਜਵਾਨੀ, ਜਿਸ ਨੂੰ ਬੰਟੀ ਬੈਂਸ, ਦੇਸੀ ਕਰੂ ਤੇ ਨਾਲ ਹੀ ਰਣਜੀਤ ਬਾਵਾ ਦੇ ਵੱਲੋਂ ਬਹੁਤ ਵੱਡੇ ਪੱਧਰ ਤੇ ਬਣਾਇਆ ਗਿਆ ਤੇ ਇਸ ਦੀ ਜਾਣਕਾਰੀ ਖੁਦ ਰਣਜੀਤ ਬਾਵਾ ਦੇ ਵੱਲੋਂ ਸਮੇਂ-ਸਮੇਂ ਤੇ ਜ਼ਰੂਰ ਸਾਂਝੀ ਕੀਤੀ ਜਾ ਰਹੀ ਸੀ। ਹਾਲਾਂਕਿ ਇੱਕ ਹੋਰ ਨਵੀਂ ਵੀਡੀਓ ਜਿਹੜੀ ਹੈ ਆਪਣੇ ਗੀਤ ਦੇ ਡਬਿੰਗ ਸੈਸ਼ਨ ਦੀ ਉਹਨਾਂ ਦੇ ਵੱਲੋਂ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਤਿੰਨੋਂ ਜਣੇ ਮਸਤੀ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਇਸੇ ਦੇ ਵਿਚਕਾਰ ਆਪਣੀ EP ਨੂੰ ਲਗਾਤਾਰ ਰਿਲੀਜ਼ ਕਰਨ ਦੀ ਤਿਆਰੀ ਦੇ ਵਿੱਚ ਨੇ। ਸੋ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਗੱਲ ਜ਼ਰੂਰ ਆਖੀ ਹੈ ਕਿ ਬਹੁਤ ਲੰਬੇ ਸਮੇਂ ਤੋਂ ਇੰਤਜ਼ਾਰ ਸਾਰਿਆਂ ਨੂੰ ਸੀ ਕਿ ਕਦੋਂ ਉਹਨਾਂ ਦੀ EP ਆਵੇ, ਤਾਂ 20 ਜੂਨ ਨੂੰ ਇੰਤਜ਼ਾਰ ਜਿਹੜਾ ਹੈ ਉਹ ਖਤਮ ਹੋ ਜਾਵੇਗਾ।
ਗਾਣਾ ਬਣਾ ਰਹੇ ਹਾਂ ਅਸੀਂ ਫੇਰ ਦੁਬਾਰਾ, ਦੁਬਾਰਾ ਨਹੀਂ ਬਣੀ ਕਿੰਨੀ ਵਾਰ। ਖੋਤਾ ਲੜਾ ਰਹੇ ਆ ਦਿਮਾਗ ਤੇ ਅਸੀਂ ਫਿਰ ਬਹੁਤ ਵਾਈਬ ਵਾਲਾ ਗਾਣਾ ਬਣਾ ਰਹੇ ਹਾਂ।
ਮਗਰ ਤੇਰੇ, ਮਗਰ ਤੇਰੇ ਮੇਰਾ ਆਪਣਾ ਵੀ ਦਿਲ ਘਬਰਾਉਂਦਾ,
ਮਗਰ ਪਸੰਦ ਆਈ ਨਹੀਂ ਮੁੰਡਾ ਮਗਰ।
ਮੇਰਾ ਆਪਣਾ ਵੀ ਦਿਲ ਘਬਰਾਉਂਦਾ, ਮਗਰ ਫਿਰੇ।
ਬਣ ਗਈ, ਬਣ ਗਈ ਗੱਲ, ਬਣ ਗਈ, ਬਣ ਗਈ ਗੱਲ ਹੈ ਸੱਤੇ। ਨੀ ਦੱਸੋ ਕਿਵੇਂ ਹਾਂ ਕਰਦਾ? ਹਾਂ ਦੇਖੀ,
ਆਓ ਸੋਚਦੀ ਆ ਨਾ ਕਰਦਾ,
ਹਾਂ ਪਹਿਲਾਂ ਇਹ ਦੱਸੋ ਕਿਵੇਂ ਹਾਂ ਕਰਦਾ, ਨੀ ਸੋਚਦੀਆਂ ਨਾ ਕਰਦਾ, ਮੇਰਾ ਆਪਣਾ ਵੀ ਜੀ ਘਬਰਾਉਂਦਾ।
ਮੇਰਾ ਆਪਣਾ ਵੀ ਦਿਲ ਘਬਰਾਉਂਦਾ,
ਆਏ ਨੀ ਮੁੰਡਾ ਮਗਰ,
ਮੇਰਾ ਆਪਣਾ ਵੀ ਦਿਲ ਘਬਰਾਉਂਦਾ,
ਆਏ ਨੀ ਮੁੰਡਾ ਮਗਰ ਮਗਰ ਫਿਰੇ ਮੁੰਡਾ।
ਮਗਰ ਫਿਰੇ,
ਹਾਂ, ਬਹੁਤ ਅੱਛੇ।
ਮਗਰ ਫਿਰੇ।
ਸਕੇਲ ਕਿਹੜਾ ਵਾ?
Much awaited Punjabi starrer film ਡਾਕੂਆਂ ਦਾ ਮੁੰਡਾ 3 ਫਾਈਨਲੀ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ ਤੇ ਰਿਲੀਜ਼ ਹੁੰਦੇ ਹੀ ਇਸ ਫਿਲਮ ਨੂੰ ਢੇਰ ਸਾਰਾ ਪਿਆਰ ਦਿੱਤਾ ਜਾ ਰਿਹਾ ਹੈ। ਹਾਲਾਂਕਿ 2 ਤੋਂ 2.5 ਸਾਲ ਦੀ ਮਿਹਨਤ ਜਿਹੜੀ ਹੈ ਖੂਬਸੂਰਤ ਤਰੀਕੇ ਦੇ ਨਾਲ ਇਸ ਫਿਲਮ ਦੇ ਵਿੱਚ ਵੱਡੇ ਪਰਦੇ ਤੇ ਜ਼ਰੂਰ ਦਰਸਾਈ ਗਈ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਫਿਲਮ ਦੀ ਪੂਰੀ ਸਟਾਰ ਕਾਸਟ ਦੇ ਵੱਲੋਂ ਇੰਨੇ ਲੰਬੇ ਸਮੇਂ ਤੋਂ ਇਸ ਫਿਲਮ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਇਸ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਸੋ ਕਹਿ ਸਕਦੇ ਹਾਂ ਕਿ ਮਿਹਨਤ ਦਾ ਮੁੱਲ ਜਿਹੜਾ ਹੈ ਉਹ ਜ਼ਰੂਰ ਦਰਸ਼ਕਾਂ ਦੇ ਵੱਲੋਂ ਮੋੜਿਆ ਜਾ ਰਿਹਾ ਹੈ, ਕਿਉਂਕਿ ਫਿਲਮ ਜਿਹੜੀ ਹੈ ਉਹ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ। ਬੇਸ਼ੱਕ ਡਾਕੂਆਂ ਦਾ ਮੁੰਡਾ 3 ਦੇ ਵਿੱਚ ਫਿਕਸ਼ਨਲ ਕਰੈਕਟਰਸ ਨੇ, ਫਿਕਸ਼ਨਲ ਸਟੋਰੀ ਹੈ, ਪਰ ਇਸ ਦੇ ਬਾਵਜੂਦ ਜਿਹੜਾ ਇਸ ਫਿਲਮ ਨੂੰ ਜਿਹੜਾ ਢੇਰ ਸਾਰਾ ਪਿਆਰ ਦਿੱਤਾ ਜਾ ਰਿਹਾ ਹੈ। ਹਾਲਾਂਕਿ ਜੇਕਰ ਦੇਵ ਖਰੋੜ ਦੇ ਐਕਸ਼ਨ ਸੀਨਸ ਦੀ ਗੱਲ ਕਰ ਲਈਏ, ਦ੍ਰਿਸ਼ਟੀ ਤਲਵਾਰ ਦੇ ਐਕਸ਼ਨ ਸੀਨਸ ਦੀ ਗੱਲ ਕਰ ਲਈਏ, ਬਾਨੀ ਸੰਧੂ ਦੇ ਇਮੋਸ਼ਨਲ ਸੀਨਸ ਦੀ ਗੱਲ ਕਰ ਲਈਏ, ਤੇ ਹਰ ਇੱਕ ਕਰੈਕਟਰ ਜਿਹੜਾ ਬੜਾ ਬਖੂਬੀ ਤਰੀਕੇ ਦੇ ਨਾਲ ਇਸ ਪੂਰੀ ਸਕਰੀਨ ਤੇ ਉੱਤੇ ਸਕਰੀਨ ਪਲੇ ਦੇ ਵਿੱਚ ਦਿਖਾਇਆ ਗਿਆ ਹੈ। ਉੱਥੇ ਹੀ ਜੇਕਰ ਦੂਜੇ ਪਾਸੇ ਇਸ ਫਿਲਮ ਦੀ ਸਟੋਰੀ ਦੀ ਗੱਲ ਕਰ ਲਈਏ, ਗੀਤਾਂ ਦੀ ਗੱਲ ਕਰ ਲਈਏ, ਤਾਂ ਗੀਤਾਂ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਗੀਤ ਨੂੰ ਕੋਈ ਵੀ ਨਹੀਂ ਭੁੱਲਣਾ ਚਾਹੁੰਦਾ, ਕਿਉਂਕਿ ਪਹਿਲੀ ਫਿਲਮ ਦੇ ਵਿੱਚ ਡਾਲਰ ਗੀਤ ਉਹਨਾਂ ਦਾ ਦਿਖਾਇਆ ਗਿਆ ਸੀ, ਪਰ ਹੁਣ ਤੀਜੇ ਪਾਰਟ ਦੇ ਵਿੱਚ ਇੱਕ ਵਾਰ ਫਿਰ ਤੋਂ ਡਾਕੂਆਂ ਦਾ ਮੁੰਡਾ 3 ਨੇ ਕਹਿ ਸਕਦੇ ਹਾਂ ਕਿ ਨੇਮ ਅਤੇ ਫੇਮ ਜਿਹੜਾ ਪੂਰਾ ਵੱਡੇ ਤਰੀਕੇ ਦੇ ਨਾਲ ਜ਼ਰੂਰ ਖੱਟਿਆ। ਸੋ ਐਕਸ਼ਨ ਸੀਨਸ ਨੂੰ ਲੈ ਕੇ ਇਮੋਸ਼ਨਲ ਸੀਨਸ ਤੱਕ ਹਰ ਇੱਕ ਜਿਹੜਾ ਕਰੈਕਟਰ ਨੂੰ ਜਾਂ ਹਰ ਇੱਕ ਸਟੋਰੀ ਨੂੰ ਜਿਹੜਾ ਬੜਾ ਬਖੂਬੀ ਤਰੀਕੇ ਦੇ ਨਾਲ ਪਰੋਇਆ ਗਿਆ। ਸੋ ਇਸ ਫਿਲਮ ਦੇਖਣ ਤੋਂ ਬਾਅਦ ਹੁਣ ਲਗਾਤਾਰ ਜਿਹੜਾ ਲੋਕਾਂ ਦੇ ਵੱਲੋਂ ਬਹੁਤ ਚੰਗੇ ਰਿਵਿਊਜ਼ ਦਿੱਤੇ ਜਾ ਰਹੇ ਨੇ ਤੇ ਇਸੇ ਦੇ ਵਿਚਕਾਰ ਉਹਨਾਂ ਦੇ ਵੱਲੋਂ ਇਹ ਜ਼ਰੂਰ ਮੰਗ ਕੀਤੀ ਜਾ ਰਹੀ ਹੈ ਕਿ ਸਮੇਂ-ਸਮੇਂ ਤੇ ਅਜਿਹੀਆਂ ਫਿਲਮਾਂ ਜਿਹੜੀਆਂ ਨੇ ਜ਼ਰੂਰ ਬਣਦੀਆਂ ਰਹਿਣੀਆਂ ਚਾਹੀਦੀਆਂ ਨੇ, ਕਿਉਂਕਿ ਬਾਕੀ ਸਾਰੀਆਂ ਫਿਲਮਾਂ ਦੇ ਵਿੱਚ ਐਂਟਰਟੇਨਮੈਂਟ ਦੇਖਿਆ ਜਾਂਦਾ ਹੈ, ਇਮੋਸ਼ਨਲ ਸੀਨਸ ਦੇਖੇ ਜਾਂਦੇ ਨੇ, ਪਰ ਇਸ ਫਿਲਮ ਦੇ ਵਿੱਚ ਐਂਟਰਟੇਨਮੈਂਟ ਦੇ ਤੌਰ ਤੇ ਇੱਕ ਬਹੁਤ ਚੰਗਾ ਸੁਨੇਹਾ ਜਿਹੜਾ ਹੈ ਉਹ ਦੇਣ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ ਹੈ। ਹਾਲਾਂਕਿ ਪੰਜਾਬ ਦਾ ਜ਼ਿਕਰ ਜ਼ਰੂਰ ਕੀਤਾ ਗਿਆ ਕਿ ਪੰਜਾਬ ਜਿਸ ਤਰ੍ਹਾਂ ਦੇ ਨਾਲ ਨਸ਼ਿਆਂ ਨਾਲ ਭਰਿਆ ਹੋਇਆ, ਕਿਸ ਤਰ੍ਹਾਂ ਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਣਾ ਜਿਹੜੀ ਹੈ ਉਹ ਖਾਸ ਤੌਰ ਤੇ ਇਸ ਫਿਲਮ ਦੇ ਵਿੱਚ ਦਿੱਤੀ ਗਈ ਹੈ। ਤੇ ਇੱਕ ਚੰਗੇ ਸੁਨੇਹੇ ਦੇ ਨਾਲ, ਇੱਕ ਚੰਗਾ ਐਂਟਰਟੇਨਮੈਂਟ ਦੇ ਨਾਲ ਇਹ ਫਿਲਮ ਜਿਹੜਾ ਹੈ ਉਹ ਪੂਰੀ ਆਡੀਅੰਸ ਨੂੰ ਆਪਣੇ ਵੱਲ ਅਟਰੈਕਟ ਕਰਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਸੋ ਖੈਰ, ਫਿਲਮ ਦੇਖਣ ਤੋਂ ਬਾਅਦ ਦਰਸ਼ਕਾਂ ਦਾ ਜਿਹੜਾ ਰਿਵਿਊ ਮਿਲ ਰਿਹਾ, ਉਸ ਤੋਂ ਬਾਅਦ ਹੁਣ ਜਿਹੜੇ ਲੋਕੀ ਘਰਾਂ ਦੇ ਵਿੱਚ ਬੈਠੇ ਹੋਏ ਨੇ ਉਹ ਵੀ ਖਾਸ ਤੌਰ ਤੇ ਇਹ ਫਿਲਮ ਦੇਖਣ ਦੇ ਲਈ ਜ਼ਰੂਰ ਉਤਸੁਕ ਨੇ ਤੇ ਨਾਲ ਹੀ ਆਪਣਾ ਬਿਜ਼ੀ ਸ਼ੈਡਿਊਲ ਦੇ ਵਿੱਚੋਂ ਸਮਾਂ ਕੱਢ ਕੇ ਇਸ ਫਿਲਮ ਨੂੰ ਦੇਖਣ ਦੇ ਲਈ ਜ਼ਰੂਰ ਜਾ ਰਹੇ ਨੇ।
ਮੁਬਾਰਕਾਂ ਵੀਰੇ ਬਹੁਤ ਬਹੁਤ।
Thank you ਬਾਈ ਜੀ, thank you, thank you.
Film ਸ਼ੁਰੂ ਤੋਂ ਲੈ ਕੇ ਐਂਡ ਤੱਕ ਕਾਫੀ ਅੱਛੇ ਮੁਕਾਮ ਤੱਕ ਪਹੁੰਚੀ ਔਰ ਸੋਹਣੀ ਲੱਗੀ ਸਾਨੂੰ ਸਾਰਾ ਯੂਥ ਦੀ ਵਿਸ਼ਾ।
ਹਾਂਜੀ, thank you ਜੀ, ਤੁਹਾਡਾ ਸਾਰਿਆਂ ਦਾ ਸ਼ੁਕਰੀਆ ਜੀ, ਜੇ ਤੁਹਾਨੂੰ ਵਧੀਆ ਲੱਗੀ। ਆਡੀਅੰਸ ਦੇ ਵੀ ਬਹੁਤ ਅੱਛੇ ਰਿਵਿਊ ਆ ਰਹੇ ਨੇ ਜੀ, ਹਰ ਪਾਸਿਓਂ ਚੰਗਾ ਇੱਕ ਮੈਸੇਜ ਕਨਵੇ ਕਰਦੀ ਹੈ, ਵਧੀਆ ਫਿਲਮ ਸਮਾਜ 'ਤੇ ਸਟਾਇਰ ਕਰਦੀ ਹੈ ਅੱਜ ਦੀਆਂ ਜੋ ਬੁਰਾਈਆਂ ਨੇ ਸਾਡੀਆਂ। ਮੈਨੂੰ ਲੱਗਦਾ ਜ਼ਰੂਰੀ ਹੈ ਇੱਦਾਂ ਦਾ ਸਿਨੇਮਾ ਬਣਨਾ। ਦੇਖੋ, ਐਂਟਰਟੇਨਿੰਗ ਸਿਨੇਮਾ ਵੀ ਬਣਨਾ ਚਾਹੀਦਾ, ਇਹੋ ਜਿਹਾ ਸਿਨੇਮਾ ਵੀ ਬਣਨਾ ਚਾਹੀਦਾ ਜਿਹੜਾ ਲੋਕਾਂ ਨੂੰ ਕੋਈ ਨਾ ਕੋਈ ਮੈਸੇਜ ਦੇਵੇ, ਸੇਧ ਦੇਵੇ, ਸਾਡੇ ਨੌਜਵਾਨਾਂ ਨੂੰ ਬੁਰਾਈਆਂ ਤੋਂ ਦੂਰ ਰੱਖ ਸਕੇ। ਸੋ ਉੱਦਾਂ ਦਾ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਜੀ। ਸੋ ਇਹਦੀ ਸਕ੍ਰਿਪਟ 'ਤੇ 2 ਤੋਂ 2.5 ਸਾਲ ਦੀ ਮਿਹਨਤ ਦਿਖਦੀ ਹੋਈ ਹੈ, ਇੱਕ ਇੱਕ ਚੀਜ਼ ਕਿਵੇਂ ਪਰੋਈ ਪਈ ਹੈ। ਸੋ ਹਰ ਬੰਦੇ ਨੇ ਇਹਦੇ ਵਿੱਚ ਮਿਹਨਤ ਕੀਤੀ ਹੈ ਜੀ, ਭਾਵੇਂ ਸਾਡੇ ਪ੍ਰੋਡਿਊਸਰ ਹੋਣ, ਡਾਇਰੈਕਟਰ ਹੋਣ, ਰਾਈਟਰ ਹੋਣ, ਚਾਹੇ ਕੋਈ ਐਕਟਰ ਦੇ ਤੌਰ 'ਤੇ ਔਰ ਸਕ੍ਰਿਪਟ ਲੈਵਲ ਦੇ ਤੌਰ 'ਤੇ ਮੈਂ ਵੀ ਜੁੜਿਆ ਰਿਹਾ। ਸਾਰਿਆਂ ਨੇ ਜੁੜ ਕੇ ਸਾਰਿਆਂ ਦੀ ਮਿਹਨਤ ਦਾ ਨਤੀਜਾ ਤੁਹਾਡੇ ਸਾਹਮਣੇ ਹੈ।
ਤੁਸੀਂ ਸਮਝਦੇ ਹੋ ਆਪਣਾ ਚੌਹਾਨ ਸਾਹਿਬ, ਤੁਸੀਂ ਆ ਜਾਓ ਅੱਗੇ ਮਾੜਾ ਜਿਹਾ, ਵੀ ਜਿਹੜੀ ਡਰੱਗ ਵਾਲੀ ਸਮੱਸਿਆ ਹੈਗੀ ਹੈ, ਇਹ ਕਿਤੇ ਨਾ ਕਿਤੇ ਹਾਈ ਪ੍ਰੋਫਾਈਲ ਲੋਕਾਂ ਤੋਂ ਸ਼ੁਰੂ ਹੁੰਦੀ ਹੈ, ਇਹ ਆਮ ਮਿਡਲ ਕਲਾਸ ਤੋਂ ਸ਼ੁਰੂ ਨਹੀਂ ਹੁੰਦੀ,
ਆਜੋ ਆਜੋ, ਇੱਧਰ ਆਜੋ, ਇੱਧਰ ਆਜੋ, ਇੱਧਰ।
ਚਾਹੇ ਉਹ ਪੁਲਿਸ ਪ੍ਰਸ਼ਾਸਨ ਹੋਵੇ, ਚਾਹੇ ਉਹ ਪੋਲੀਟੀਕਲ ਲੋਕ ਹੋਣ।
सर मैं तो ड्रग्स, अबाउट ड्रग्स।
ਉਹ ਤੋਂ ਪੁੱਛਿਆ, ਆਜੋ।
क्या सर, क्या क्वेश्चन है?
ਮਤਲਬ ਜਿਹੜਾ ਡਰੱਗ ਵਾਲਾ ਵਿਸ਼ਾ ਜਿਹੜਾ ਹੈਗਾ, ਜਿਸ ਤਰ੍ਹਾਂ ਡਰੱਗ ਸਪਲਾਇਰ ਹੈ ਨਾ ਜਾਂ ਹੁੰਦਾ ਹੈ, ਤੁਸੀਂ ਸਮਝਦੇ ਹੋ ਵੀ ਇਹ ਵੱਡੇ ਵੱਡੇ ਲੋਕ ਹੈ ਇਸੇ ਨੈਕਸਸ ਦੇ ਜੁੜੇ ਹੋਏ ਲੋਕ?
सर देखो सर, कुछ तो है सर, और पंजाब में तो सर नशा है भी सर, सिस्टम कहीं ना कहीं तो है चीज़, ये नशा है सर। सो हमने एक मैसेज देने की कोशिश की है कि सर इसको हम ख़त्म कर सकते हैं इस चीज़ से। एक बहुत अच्छा सा मैसेज है फिल्म में, अगर आपने देखा तो सिस्टम कहीं ना कहीं इन्वॉल्व रहता है। इवन पीछे कुछ पंजाब में केस भी होता, आप बता रहे थे वो केस है थार वाला, राइट?
ਹਾਂਜੀ ਹਾਂਜੀ, ਬਹੁਤ ਹਾਈਲਾਈਟ ਹੋਇਆ ਸੀ।
हाईलाइट हुआ था पीछे। तो we are just helping through the cinema कि ये चीज़ ख़त्म होनी चाहिए।
ਬਾਣੀ ਮੈਮ, ਆਜੋ ਮਾੜਾ ਜਿਹਾ।
ਹਾਏ, ਮੈਨੂੰ ਤਾਂ ਨਾ ਤੁਹਾਡੇ ਸਾਰਿਆਂ ਦਾ ਇੰਨਾ ਡਰ ਲੱਗਦਾ, ਮੈਂ ਤਾਂ
ਤੁਸੀਂ ਤਾਂ ਤੁਹਾਡਾ ਰੋਲ ਦੇ ਕੇ ਕਲਾਈਮੈਕਸ ਤੇ ਵਾਹਵਾ ਹੀ ਭਾਵੁਕ ਹੋ ਗਏ ਸਾਰੇ।
ਹਾਂਜੀ, ਮੈਂ ਆਪ ਰੋ ਪਈ ਸੀ, ਉਹ ਮੈਨੂੰ ਪੁੱਛ ਰਹੀ ਆ, ਅਸੀਂ ਇੱਕ ਦੂਜੇ ਨੂੰ ਪੁੱਛ ਰਹੇ ਹਾਂ। ਲਾਈਕ ਮੈਂ ਸੱਚੀ ਮੈਂ ਆਪਦੀ ਫਿਲਮ ਇੱਥੇ ਆ ਕੇ ਦੇਖੀ ਆ, ਮੈਨੂੰ ਵੀ ਨਹੀਂ ਉਮੀਦ ਸੀ। ਮੈਂ ਹੈਪੀ ਸਰ ਨੂੰ, ਜਿਨ੍ਹਾਂ ਨੇ ਫਿਲਮ ਲਿਖੀ ਆ, ਨਰਿੰਦਰ ਸਰ ਨੂੰ ਇਹਦਾ ਬਹੁਤ ਵੱਡਾ ਸ਼੍ਰੇਅ ਦਿੰਦੀ ਆ, because ਇਹਨਾਂ ਨੇ ਮੇਰੇ ਤੇ ਬਹੁਤ ਕੰਮ ਕੀਤਾ। ਮੈਂ ਆਪਣੇ ਆਪ ਨੂੰ ਜਿੱਦਾਂ ਦਾ ਸੋਚਦੀ ਸੀ, 10 ਮਹੀਨੇ ਐਟਲੀਸਟ ਸਿਰਫ ਮੇਰੇ ਇਸ ਕੈਰੈਕਟਰ ਨੂੰ ਇਹਨਾਂ ਨੇ ਦਿੱਤੇ ਆ। ਜੇ ਮੈਂ ਤੁਹਾਨੂੰ ਦੇਖਿਆ, ਜੋ ਵੀ ਕੈਰੈਕਟਰ ਪਲੇ ਕੀਤਾ, ਸੋ ਇਹਨਾਂ ਕਰਕੇ ਕਰ ਪਾਈ।
ਆਜੋ, ਤੁਸੀਂ ਵੀ ਆਜੋ।
ਹਾਂਜੀ।
ਤੁਸੀਂ ਤੁਹਾਡੀ ਵੀ ਬੜੀ ਮਿਹਨਤ ਦਿਖ ਰਹੀ ਹੈ ਫਿਲਮ ਦੇ ਵਿੱਚ।
ਮੈਂ ਤਾਂ ਰੋ ਪੈਣਾ। Thank you ਜੀ, thank you.
ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਅੱਜ ਫਿਲਮ ਵੇਖੀ ਫਿਰ।
ਮੈਂ ਬਹੁਤ ਇਮੋਸ਼ਨਲ ਆ ਇਸ ਵੇਲੇ, ਸੋ ਮੈਨੂੰ ਪਤਾ ਜੇ ਮੈਂ ਕੁਝ ਬੋਲੂੰਗੀ ਤਾਂ ਮੈਂ ਰੋ ਦੂੰਗੀ, ਪਰ ਮੈਂ ਦਿਲੋਂ thank you ਕਰਨਾ ਚਾਹੁੰਦੀ ਹਾਂ ਹੈਪੀ ਸਰ ਦਾ, ਨਰਿੰਦਰ ਸਰ ਦਾ। ਇੰਨੀ ਸੋਹਣੀ ਸਕ੍ਰਿਪਟ ਮੈਨੂੰ ਮਿਲੀ, ਇੰਨੀ ਸੋਹਣੀ ਫਿਲਮ ਮੈਨੂੰ ਕਰਨ ਨੂੰ ਮਿਲੀ, ਇੰਨਾ ਸੋਹਣਾ ਕੈਰੈਕਟਰ ਮੈਨੂੰ ਕਰਨ ਨੂੰ ਮਿਲਿਆ, ਤੇ ਮੈਂ ਬਸ ਇਸ ਵੇਲੇ ਬਹੁਤ ਬਲੈਸਡ ਹਾਂ, ਬਹੁਤ ਗ੍ਰੇਟਫੁਲ ਹਾਂ ਕਿ ਮੈਂ ਡਾਕੂਆਂ ਦਾ ਮੁੰਡਾ 3 ਦਾ ਪਾਰਟ ਹਾਂ।
ਦੇਵ ਵੀਰੇ, ਫਿਲਮ ਜਿਹੜਾ ਨਬੂ ਤੇ ਕਵੀ ਨੇ ਬਹੁਤ ਸੋਹਣਾ ਪੂਰੀ ਬੈਕਬੋਨ ਬਣ ਕੇ ਕੰਮ ਕੀਤਾ।
ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂ, ਉਹ ਜਿਹੜੀ ਦੋਸਤੀ ਦੀ ਇੱਕ ਮਿਸਾਲ ਇਹਨਾਂ ਨੇ ਬਹੁਤ ਸੋਹਣਾ ਨਿਭਾਇਆ। ਜਾ ਕੇ ਕਵੀ ਨੇ ਆਇਆ, ਕਵੀ ਭਾਜੀ ਆ ਜਾਓ, ਡਾਇਰੈਕਟਰ ਸਾਹਿਬ ਤੁਸੀਂ ਕੀ ਪਿੱਛੇ ਆ ਜਾਓ, ਆ ਜਾਓ, ਆ ਜਾਓ, ਬਿਹਾਈਂਡ ਦਾ ਕੈਮਰਾ ਡਾਇਰੈਕਟਰ ਆਲਵੇਜ਼ ਰਹਿੰਦਾ, ਆ ਜਾਓ ਅੱਗੇ।
ਹੈਪੀ ਆ ਜਾ ਕੇ ਆ ਜਾ। ਥੋੜ੍ਹੇ ਜਿਹੇ।
ਬਹੁਤ ਸੋਹਣਾ ਕੰਮ ਕੀਤਾ ਜੀ ਦੋਵਾਂ ਨੇ, ਬੜੇ ਮਜ਼ੇ ਹੋਏ ਅਦਾਕਾਰ ਨੇ।
ਹਾਂਜੀ ਹੈਪੀ ਵੀਰੇ, ਠੀਕ ਹੈ।
ਹਾਂਜੀ।
ਅੱਖਾਂ ਚੋਂ ਹੰਝੂ ਲੱਗ ਰਹੇ ਮੈਨੂੰ ਥੋੜੇ ਥੋੜੇ ਤੁਹਾਡੇ।
ਨਹੀਂ ਦੇਖੋ, ਅਸੀਂ ਜਿਹੜਾ ਕੰਮ ਕਰਨਾ ਸੀ ਕਰ ਚੁੱਕੇ ਹਾਂ ਬਹੁਤ ਚਿਰ ਦੇ, ਹਨਾ। ਹੁਣ ਤਾਂ ਆਡੀਅੰਸ ਤੇ ਆ, ਤੇ ਮੈਨੂੰ ਲੱਗਦਾ ਹੁੰਦਾ 2 ਘੰਟੇ 27 ਮਿੰਟ ਦੀ ਸਟੋਰੀ ਟੈਲਿੰਗ ਤੋਂ ਬਾਅਦ ਸਾਡੇ ਕਹਿਣ ਨੂੰ ਕੁਝ ਰਹਿ ਨਹੀਂ ਜਾਂਦਾ ਨਾ, ਜਦੋਂ ਫਿਲਮ ਹੀ ਬੋਲ ਰਹੀ ਹੋਵੇ। ਮੈਨੂੰ ਲੱਗਦਾ ਵੀ ਇਹ ਬਹੁਤ ਹੰਢੇ ਹੋਏ ਤਜਰਬੇਕਾਰ ਫੈਮਿਲੀ ਸੀ ਜਿਹਦੇ 'ਚ ਮੈਂ ਐਂਟਰ ਹੋਇਆ, ਮੈਂ ਤਾਂ ਬਿਲਕੁਲ ਹੀ ਨਵਾਂ ਸੀ। ਤਾਂ ਦੇਵ ਵੀਰੇ ਹੁਣਾਂ ਤੋਂ ਇਹ ਸਕ੍ਰਿਪਟ ਦਾ, ਕਹਾਣੀ ਦਾ ਆਈਡੀਆ ਸ਼ੁਰੂ ਹੋਇਆ, ਨਰਿੰਦਰ ਵੀਰੇ ਹੁਣੀ ਉੱਤੇ ਕੰਮ ਕਰਦੇ ਰਹੇ, ਫਿਰ ਚਾਹਲ ਬਾਈ ਹੁਣਾਂ ਨੇ ਉਹਦੇ ਤੇ ਯਕੀਨ ਕੀਤਾ, ਫਿਰ ਉਹਨਾਂ ਨੇ ਸਾਡੇ ਤੇ ਯਕੀਨ ਕੀਤਾ, ਫਿਰ ਅਸੀਂ ਅੱਗੇ ਅਗਾਂਹ ਟੀਮ ਤੇ ਯਕੀਨ ਕੀਤਾ, ਹਨਾ। ਮੈਨੂੰ ਲੱਗਦਾ ਇਹ ਪੂਰੀ ਵਿਸ਼ਵਾਸ ਦੀ ਕਹਾਣੀ ਆ। ਤਾਂ ਮੈਂ ਤਾਂ ਸਾਰਿਆਂ ਨੂੰ thank you ਕਹਿੰਦਾ ਜਿਨ੍ਹਾਂ ਨੇ ਵੀ ਇੰਨੀ ਸੋਹਣੀ ਤੇ ਇੰਨੀ ਮੈਚੁਰ ਟੀਮ ਦੀ ਇੱਕ ਨਵੇਂ ਬੰਦੇ ਨੂੰ ਇਹਨਾਂ ਨੇ ਕਪਤਾਨੀ ਦਿੱਤੀ। ਤਾਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਜੋ ਵੀ ਵਧੀਆ ਫਿਲਮ 'ਚ ਹੈ ਨਾ, ਜੋ ਚੰਗੀਆਂ ਚੀਜ਼ਾਂ ਨੇ ਉਹ ਇਹਨਾਂ ਸਾਰਿਆਂ ਕਰਕੇ ਆ। ਅਗਰ ਕੋਈ ਕਮੀ ਪੇਸ਼ੀ ਆ ਤਾਂ ਮੈਂ ਕਹਿੰਦਾ ਵੀ ਉਹ ਮੇਰੇ ਕਰਕੇ ਆ, ਹਨਾ। ਤਾਂ ਬਸ ਤੁਸੀਂ ਹੁਣ ਲੋਕਾਂ ਤੱਕ ਲੈ ਕੇ ਜਾਓ ਇਹਨੂੰ, ਸਾਡੀ ਗੱਲ ਪਹੁੰਚਾਓ। Thank you ਸਾਰਿਆਂ ਦਾ।
ਦੇਵ ਵੀਰੇ, ਮੈਸੇਜ ਦੇ ਦਿਓ।
ਇਹੀ ਹੈ ਜੀ ਕਿ ਅੱਜ ਬੜਾ ਵਧੀਆ ਰਿਸਪੌਂਸ ਦਿੱਤਾ ਸਾਰਿਆਂ ਨੇ, ਸੋ ਸ਼ੋਅ ਸਾਰੇ ਹਾਊਸਫੁੱਲ ਰਹੇ ਨੇ। ਸੋ ਮੈਂ ਕਹੂੰਗਾ ਜੀ ਕਿ ਗਰਮੀ ਬਹੁਤ ਹੈ, ਸੋ ਨਿਕਲੋ, ਸਿਨੇਮੇ ਨੂੰ ਸਪੋਰਟ ਕਰੋ। ਬਹੁਤ ਚੰਗਾ, ਇਹੋ ਜਿਹਾ ਚੰਗਾ ਸਿਨੇਮਾ ਬਾਰ-ਬਾਰ ਨਹੀਂ ਬਣਦਾ। ਜੇ ਸਪੋਰਟ ਕਰੋਗੇ ਤਾਂ ਇਹੋ ਜਿਹੀਆਂ ਫਿਲਮਾਂ ਅਸੀਂ ਹੋਰ ਲੈ ਕੇ ਆਉਂਦੇ ਰਵਾਂਗੇ। ਸੋ ਕਿਉਂਕਿ ਇਹੋ ਜਿਹਾ ਸਿਨੇਮਾ ਕੋਈ ਕਰਦਾ ਵੀ ਨਹੀਂ, ਲੋਕ ਜ਼ਿਆਦਾਤਰ ਉਹ ਫਿਲਮਾਂ ਕਰਦੇ ਨੇ ਕਿ ਜਿਹੜੀਆਂ ਤੋਂ ਉਹਨਾਂ ਨੂੰ ਇਹ ਹੁੰਦਾ ਕਿ ਯਾਰ ਬਸ ਇਹ ਚੱਲ ਜਾਣ ਤੇ ਪੈਸਾ ਆਪਾਂ ਕਮਾ ਲਈਏ, ਹਾਂ, ਬਟ ਅਸੀਂ ਆਲਵੇਜ਼ ਐਕਸਪੈਰੀਮੈਂਟਲ ਸਿਨੇਮਾ ਕੀਤਾ, ਨਵੇਂ ਸਬਜੈਕਟ ਲੈ ਕੇ ਆਏ ਹਾਂ, ਨਵੀਂ ਤਰ੍ਹਾਂ ਦਾ ਸਿਨੇਮਾ ਆਲਵੇਜ਼ ਐਪਰੀਸ਼ੀਏਟ ਕੀਤਾ ਤੁਸੀਂ ਸਾਰਿਆਂ ਨੇ।
ਐਗਜ਼ੀਕਿਊਸ਼ਨ ਵਾਈਜ਼ ਛੋਟੀਆਂ।
ਇਹ ਵੀ ਇੱਕ ਸਾਡੀ ਡਿਫਰੈਂਟ ਸਾਡਾ ਐਫਰਟ ਹੈ ਸਾਰਿਆਂ ਦਾ। ਸੋ ਸਾਰੇ ਜਣੇ ਸਪੋਰਟ ਕਰੋ ਕੱਲ ਨੂੰ, ਤੇ ਅੱਜ ਵੀ ਤੁਸੀਂ ਬਹੁਤ ਸਪੋਰਟ ਕੀਤੀ ਹੈ ਜਿਨ੍ਹਾਂ ਸਾਰਿਆਂ ਨੇ, ਉਹਨਾਂ ਸਾਰਿਆਂ ਨੂੰ ਸਾਡੀ ਸਾਰੀ ਟੀਮ ਵੱਲੋਂ ਬਹੁਤ ਬਹੁਤ thank you, ਬਹੁਤ ਬਹੁਤ ਸ਼ੁਕਰੀਆ।
ਤੁਹਾਨੂੰ ਵੀ ਮੁਬਾਰਕਾਂ ਜੀ ਬਹੁਤ।
Thank you ਜੀ।
Thank you sir.
ਆਹ ਦੇਖੋ ਜੀ, ਜਿਹੜੀ ਸਾਡੀ ਜਰਨੀ ਹੋਈ ਸੀਗੀ ਪਹਿਲੀ, ਜਦੋਂ ਡਾਕੂਆਂ ਦਾ ਮੁੰਡਾ ਆਈ ਸੀ, ਜਿਹਨੂੰ ਮਣਾ ਮੂੰਹੀ ਪਿਆਰ ਮਿਲਿਆ ਸੀ, ਉਹ 'ਚ ਡਾਲਰ ਗੀਤ ਆਇਆ ਸੀ। ਸੋ ਮੈਂ ਆਲਵੇਜ਼ ਕਹਿਣਾ ਹੁੰਦਾ ਕਿ ਇਹ ਸਾਰਾ ਕ੍ਰੈਡਿਟ ਸਾਡਾ ਨਹੀਂ ਹੈ ਜਾਂ ਐਜ਼ ਐਨ ਐਕਟਰ ਮੇਰਾ ਨਹੀਂ ਹੈ, ਤਾਂ ਉਹਦੇ ਵਿੱਚ ਡਾਲਰ ਦਾ ਵੀ ਬਹੁਤ ਕ੍ਰੈਡਿਟ ਸੀਗਾ। ਤਾਂ ਉਹ ਡਾਲਰ ਗਾਣਾ ਸਾਡੇ ਤੇ ਇੰਨਾ ਸੂਟ ਕੀਤਾ ਕਿ ਉਹਦੀ ਵੀਡੀਓ ਤੇ ਉਹ ਬਾਈ ਦੀ ਵੋਕਲ, ਤਾਂ ਉਹ ਗਾਣਾ ਇੱਕ ਮਾਈਲਸਟੋਨ ਸਾਬਤ ਹੋਇਆ ਤੇ ਉਹ ਅੱਜ ਵੀ ਉਵੇਂ ਹੀ ਪਿਆਰ ਕਰਦੇ ਆ ਲੋਕ। 18 'ਚ ਫਿਲਮ ਆਈ ਸੀਗੀ, ਕਿੰਨੇ ਸਾਲ ਹੋ ਗਏ? 6 ਸਾਲ ਹੋ ਗਏ, 6-7 ਸਾਲ ਹੋ ਗਏ ਜੀ। ਤਾਂ ਅੱਜ ਵੀ ਉਵੇਂ ਹੀ ਚੱਲ ਰਿਹਾ। ਦੇਖੋ, ਅੱਜ ਵੀ ਡਾਲਰ ਦੇ ਉੱਤੇ ਉਵੇਂ ਹੀ ਭੰਗੜੇ ਪੈਂਦੇ ਨੇ, ਵਿਆਹ ਸ਼ਾਦੀਆਂ 'ਚ ਉਵੇਂ ਹੀ ਚੱਲਦਾ। ਅਸੀਂ 2 'ਚ ਵੀ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ, that time ਇਹ ਪੋਸੀਬਲ ਨਹੀਂ ਹੋ ਸਕਿਆ ਕਿਉਂਕਿ ਬਾਈ ਬਾਹਰ ਸੀਗਾ, ਤੇ ਹੁਣ ਬਾਈ ਨੂੰ ਅਸੀਂ ਟ੍ਰਿਬਿਊਟ ਦਿੱਤਾ ਜੀ ਇਸ ਗਾਣੇ ਦੇ ਜ਼ਰੀਏ।
ਪਰਮਾਤਮਾ ਸੁੱਖ ਰੱਖੇ ਜੀ, ਅਗਲੇ ਦਿਨਾਂ ਦੇ ਵਿੱਚ ਵਧੀਆ ਰਿਜ਼ਲਟ ਹੋਰ ਮਿਲੂਗਾ।
Thank you ਜੀ, thank you very much, thank you, thank you, thank you, thank you.
Thank you.
ਗੱਲ ਕਰਦੇ ਹਾਂ ਹੁਣ ਚੰਦਰਾ ਬਰਾੜ ਦੀ। ਚੰਦਰਾ ਬਰਾੜ ਪਿਛਲੇ ਕਾਫੀ ਲੰਬੇ ਸਮੇਂ ਤੋਂ ਆਪਣੇ ਗੀਤਾਂ ਤੋਂ ਦੂਰ ਬੇਸ਼ੱਕ ਸੀ, ਪਰ ਇਸੇ ਦੇ ਵਿਚਕਾਰ ਉਹਨਾਂ ਦੇ ਵੱਲੋਂ ਆਪਣੇ ਫੈਨਸ ਨੂੰ ਇੱਕ ਬਹੁਤ ਚੰਗਾ ਸਰਪ੍ਰਾਈਜ਼ ਦਿੱਤਾ ਗਿਆ ਹੈ। ਉਹਨਾਂ ਨੇ ਆਪਣੀ ਨਵੀਂ EP ਦੀ ਅਨਾਉਂਸਮੈਂਟ ਕਰ ਦਿੱਤੀ ਹੈ, ਜਿਸ ਦਾ ਨਾਮ ਹੈ ਸੈਡ। ਹਾਲਾਂਕਿ ਇੱਕ ਬਹੁਤ ਲੰਬਾ ਚੌੜਾ ਨੋਟ ਜਿਹੜਾ ਇਸ ਪੋਸਟਰ ਦੇ ਨਾਲ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਚੰਦਰਾ ਬਰਾੜ ਨੇ ਸਾਫ਼ ਤੌਰ ਤੇ ਦੱਸਿਆ ਹੈ ਕਿ ਕਿਸ ਤਰ੍ਹਾਂ ਦੇ ਨਾਲ ਲੋਕੀ ਉਹਨਾਂ ਨੂੰ ਅਕਸਰ ਪੁੱਛਦੇ ਸੀ ਕਿ ਆਖਿਰਕਾਰ ਚੰਦਰਾ ਬਰਾੜ ਕਿੱਥੇ ਚਲਾ ਗਿਆ ਹੈ, ਕਿ ਉਹਨਾਂ ਨੇ ਗਾਇਕੀ ਛੱਡ ਦਿੱਤੀ ਹੈ, ਕਿ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਛੱਡ ਦਿੱਤਾ ਹੈ। ਪਰ ਨਹੀਂ, ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਕ ਬਹੁਤ ਚੰਗੇ ਵਕਤ ਦਾ ਇੰਤਜ਼ਾਰ ਕਰ ਰਹੇ ਸੀ। ਹਾਲਾਂਕਿ ਆਪਣੇ ਵਿਆਹ ਤੋਂ ਬਾਅਦ ਚੰਦਰਾ ਬਰਾੜ ਕਿਤੇ ਨਾ ਕਿਤੇ ਗਾਇਕੀ ਦੇ ਵਿੱਚ ਲੁਪਤ ਹੁੰਦੇ ਹੋਏ ਜ਼ਰੂਰ ਨਜ਼ਰ ਆਏ ਸੀ, ਪਰ ਇੱਕ ਚੰਗਾ ਕਹਿ ਸਕਦੇ ਹਾਂ ਕਿ ਐਂਟਰਟੇਨਮੈਂਟ ਦੇ ਨਾਲ ਨਾਲ ਚੰਦਰਾ ਬਰਾੜ ਦੇ ਵੱਲੋਂ ਖੁਸ਼ਖਬਰੀ ਆਪਣੇ ਚਾਹਵਾਨਾਂ ਦੇ ਲਈ ਦਿੱਤੀ ਗਈ ਹੈ। ਉਹਨਾਂ ਦੀ ਨਵੀਂ EP ਜਿਹੜੀ ਹੈ ਬਹੁਤ ਜਲਦ ਰਿਲੀਜ਼ ਹੋਣ ਵਾਲੀ ਹੈ। ਖੈਰ, ਇਸ EP ਦੇ ਵਿੱਚ ਕਿੰਨੇ ਗੀਤ ਹੋਣਗੇ, ਕਦੋਂ ਰਿਲੀਜ਼ ਹੋਵੇਗੀ, ਇਸ ਦੀ ਕੋਈ ਜਾਣਕਾਰੀ ਨਹੀਂ ਹੈ, ਬਟ ਕਮਿੰਗ ਸੂਨ ਦੇ ਨਾਲ ਚੰਦਰਾ ਬਰਾੜ ਨੇ ਖੁਸ਼ਖਬਰੀ ਜਿਹੜੀ ਹੈ ਸਾਰਿਆਂ ਦੇ ਨਾਲ ਜ਼ਰੂਰ ਸਾਂਝੀ ਕਰ ਦਿੱਤੀ ਹੈ। ਤੇ ਇਸੇ ਦੇ ਵਿਚਕਾਰ ਦਿਲਜੀਤ ਦੋਸਾਂਝ ਦੀ ਮੱਚ ਅਵੇਟਡ ਪੰਜਾਬੀ ਫਿਲਮ ਸਰਦਾਰ ਜੀ 3 ਦੇ ਟੀਜ਼ਰ ਦੀ ਜਿਹੜੀ ਹੈ ਉਹ ਉਡੀਕ ਸਾਰਿਆਂ ਦੇ ਵੱਲੋਂ ਕੀਤੀ ਜਾ ਰਹੀ ਸੀ, ਪਰ ਦਿਲਜੀਤ ਦੋਸਾਂਝ ਯਾਨੀ ਕਿ ਸਾਡੇ ਸਰਦਾਰ ਜੀ ਨੇ ਵੀ ਇਹ ਖੁਸ਼ਖਬਰੀ ਸਾਰਿਆਂ ਦੇ ਨਾਲ ਸਾਂਝੀ ਕਰ ਦਿੱਤੀ ਹੈ। ਉਹਨਾਂ ਦੀ ਇਹ ਫਿਲਮ ਸਰਦਾਰ ਜੀ 3 ਦਾ ਟੀਜ਼ਰ ਜਿਹੜਾ ਕੱਲ ਯਾਨੀ ਕਿ 15 ਜੂਨ ਨੂੰ ਸਵੇਰੇ 10 ਵਜੇ ਰਿਲੀਜ਼ ਕਰ ਦਿੱਤਾ ਜਾਵੇਗਾ। ਤਾਂ ਬਹੁਤ ਸੋਹਣੀਆਂ ਝਲਕਾਂ ਕਹਿ ਸਕਦੇ ਹਾਂ ਕਿ ਇਸ ਟੀਜ਼ਰ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਣਗੀਆਂ। ਤੇ ਇਸੇ ਦੇ ਵਿਚਕਾਰ ਹੁਣ ਫਿਲਮ ਦੀ ਉਡੀਕ ਜਿਹੜੀ ਹੈ ਜ਼ਰੂਰ ਕੀਤੀ ਜਾ ਰਹੀ ਹੈ। 27 ਜੂਨ ਨੂੰ ਇਹ ਫਿਲਮ ਜਿਹੜੀ ਹੈ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣੀ ਹੈ ਤੇ 15 ਜੂਨ ਨੂੰ ਇਸ ਫਿਲਮ ਦਾ ਜਿਹੜਾ ਟੀਜ਼ਰ ਹੈ ਉਹ ਸਵੇਰੇ 10 ਵਜੇ ਰਿਲੀਜ਼ ਕਰ ਦਿੱਤਾ ਜਾਵੇਗਾ। ਹਾਲਾਂਕਿ ਇਸ ਫਿਲਮ ਦੇ ਵਿੱਚੋਂ ਕੁਝ ਇੱਕ BTS shots ਜਿਹੜੇ ਨੇ ਉਹ ਦਿਲਜੀਤ ਦੋਸਾਂਝ ਦੇ ਵੱਲੋਂ ਸਾਂਝੇ ਵੀ ਜ਼ਰੂਰ ਕੀਤੇ ਗਏ ਸੀ। ਉਹਨਾਂ ਦੀ ਟੀਮ ਦੇ ਮੈਂਬਰਸ ਦੇ ਵੱਲੋਂ ਵੀ ਸਮੇਂ-ਸਮੇਂ ਤੇ ਉਹਨਾਂ ਦੇ BTS shoots ਜਿਹੜੇ ਸਾਂਝੇ ਕਰ ਦਿੱਤੇ ਗਏ ਸੀ, ਤਾਂ ਖੁਸ਼ਖਬਰੀ ਸਾਰਿਆਂ ਦੇ ਨਾਲ ਸਾਂਝੀਆਂ ਕਰ ਦਿੱਤੀਆਂ ਜਾਂਦੀਆਂ ਸੀ। ਪਰ ਇਸੇ ਦੇ ਵਿਚਕਾਰ ਹੁਣ ਟੀਜ਼ਰ ਜਿਹੜਾ ਹੈ ਉਹ 15 ਜੂਨ ਯਾਨੀ ਕਿ ਸਵੇਰੇ 10 ਵਜੇ ਰਿਲੀਜ਼ ਕਰ ਦਿੱਤਾ ਜਾਵੇਗਾ। ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ, ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।